ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗਿਆ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਨ ਹੈਗਾ ਅੱਜ ਐਤਵਾਰ ਦਾ ਤੇ ਅੱਜ ਹੈਗਾ ਗਾ ਗੁੱਗਾ ਨੌਮੀ। ਬੱਦਲਵਾਈ ਹੋਈ ਪਈ ਹੈਗੀ। ਗੁੱਗੇ ਦੇ ਪੋਤੜੇ ਤਾਂ ਰੱਬ ਜ਼ਰੂਰ ਧੋਂਦਾ ਹੁੰਦਾ, ਭਾਵੇਂ ਥੋੜ੍ਹੀਆਂ ਜਿਹੀਆਂ ਕਣੀਆਂ ਆਉਣ, ਜ਼ਰੂਰ ਆਉਣਗੀਆਂ ਅੱਜ। ਕਦੇ ਨਹੀਂ ਗੁੱਗਾ ਤਾਲਾ ਜਾਂਦਾ ਹੁੰਦਾ, ਪਰ ਭਾਵੇਂ ਥੋੜ੍ਹੀਆਂ ਕਣੀਆਂ ਪੈਣ। ਹਵਾ ਵੀ ਚੱਲ ਪਈ ਤੇ ਬੱਦਲ ਵੀ ਹੋਏ ਪਏ ਨੇਗੇ ਬਹੁਤ।
ਭਰਿਆ ਪਿਆ, ਮੈਂ ਪਾਇਆ ਨਹੀਂ ਇਹਦੇ।
ਹਾਂ, ਚਲ ਕੋਈ ਨਹੀਂ, ਉਹ ਮੈਂ ਸਿੱਟਿਆ ਫਿਰ। ਤੇ ਹੁਣ ਆਪਾਂ ਜਾਂਦੇ ਸੀਗੇ ਮੱਥਾ ਟੇਕਣ ਗੁੱਗੇ ਤੇ, ਤੇ ਮੈਥੋਂ ਨਾ ਗੋਡੇ ਕਰਕੇ ਹਨਾ ਤੁਰਿਆ ਨਹੀਂ ਜਾਂਦਾ, ਵਾਹਵਾ ਬਾਟ ਪੈ ਜਾਂਦੀ ਆਪਾਂ ਨੂੰ ਘਰ ਤੋਂ, ਥੋੜ੍ਹੀ ਜਿਹੀ ਪੈ ਜਾਂਦੀ ਹੈਗੀ ਦੂਰ। ਤੇ ਫਿਰ ਮੈਂ ਕਿਹਾ ਲੱਤ ਜਿਹੀ ਘੜੀਸਦੀ ਜਾਊਂਗੀ ਤੇ ਮੈਂ ਜਾਊਂਗੀ। ਪਹਿਲਾਂ ਹਰਮਨ ਨਾਲ ਸਲਾਹ ਕਰੀ ਸੀ ਆਪਾਂ, ਗੁਰੂ ਘਰ ਜਾਂਦੀ ਹੁੰਦੀ ਹੈਗੀ, ਗੁਰੂ ਘਰ ਗਈ ਹੋਈ ਹੈ ਤੇ ਉੱਥੇ 6:30 ਵਜੇ ਹੁਣ ਅਰਦਾਸ ਹੋਈ ਹੈ, ਫਿਰ ਆਊਗੀ ਉਹ, ਮੇਰੀ ਆਊਗੀ ਉਸ ਤੋਂ ਬਾਅਦ ਟੂਟੀ, ਮੱਝਾਂ ਨਵਾਉਂਗੀ ਮੈਂ। ਤੇ ਹੁਣ ਮੈਂ ਕਿਹਾ ਇੱਕ ਵਾਰੀ ਕੰਮ ਨਿਬੇੜ ਕੇ ਫਿਰ ਮੱਝਾਂ ਦਾ ਨਹਾ ਲਈ ਸੀਗੀ। ਮੈਂ ਜੋਤ ਨੂੰ ਆਖਿਆ, ਇਹ ਡੈਡੀ ਨੂੰ ਕਿਹਾ, ਉਹ ਕਹਿੰਦਾ ਮੈਂ ਖੇਤ ਜਾਣਾ ਜਲਦੀ, ਤੇ ਜੋਤ ਨੂੰ ਕਹਿ ਤਾ, ਉਹਨੇ ਉਠਾ ਤਾ, ਉਹਦੇ ਘਰੇ ਤਾਂ ਉੱਠ ਖੜਿਆ, ਨਹੀਂ ਉੱਠਦਾ ਨਹੀਂ ਸੀ। ਤੇ ਹੁਣ ਜੋਤ ਜਾਂਦਾ ਗਾ ਮੇਰੇ ਨਾਲ, ਮੱਥਾ ਟੇਕਣ ਜਾਂਦੇ ਅਸੀਂ ਸਕੂਟਰੀ ਤੇ। ਤੇ ਇਹ ਆਪਾਂ ਕਰ ਲਿਆ ਸੀਗਾ ਸਮਾਨ ਤਿਆਰ ਬਾਬੇ ਦਾ। ਇਹ ਤਾਂ ਇਹ ਕੱਚੀ ਲੱਸੀ ਹੈਗੀ ਤੇ ਇਹ ਹੋ ਗਿਆ ਦਲੀਆ, ਇਹ ਬਾਬੇ ਦਾ ਮਿੱਠਾ ਤੇ ਕਣ ਤੇ ਸਮਾਨ ਜਿਹੜਾ ਬਾਬੇ ਦੇ ਆਪਾਂ ਭਾਂਡੇ ਬਣਾਉਣੇ ਹੁੰਦੇ ਆ ਹਨਾ, ਉਹ ਨੇਗੇ। ਤੇ ਜਿਵੇਂ ਹੁਣ ਇਹ ਬਾਬੇ ਦਾ ਭਾਂਡਾ ਹੋ ਗਿਆ, ਇਹਦੇ ਵਿੱਚ ਘਿਓ ਪਾਇਆ ਹੁੰਦਾ ਗਾ ਤੇ ਸਾਰਾ ਸਮਾਨ ਹੋ ਗਿਆ। ਇਹਨਾਂ ਨੂੰ ਹਨਾ ਭਾਂਡੇ ਕਿਹਾ ਜਾਂਦਾ ਗਾ ਬਾਬੇ ਦੇ, ਗੁੱਗੇ ਦੇ। ਸੁੱਖ ਸ਼ਾਂਤੀ ਰੱਖੇ ਚੱਲ ਗੁੱਗਾ ਵਿਚਾਰਾ, ਤੇ ਕਿਤੇ ਦਿਖਾਈ ਨਾ ਦੇਣ ਆਪਾਂ ਨੂੰ। ਇਸੇ ਕਰਕੇ ਆਪਾਂ ਮੱਥਾ ਟੇਕਦੇ ਹੁੰਦੇ ਆ ਨਾ ਵੀ ਬੰਦੇ ਖੇਤ ਬੰਨੇ ਫਿਰਦੇ ਰਹਿੰਦੇ ਹੈਗੇ, ਚਲ ਬਚਤ ਰਹੇ ਇਹਨਾਂ ਤੋਂ ਵਿਚਾਰਿਆਂ ਤੋਂ, ਜਿੱਥੇ ਹੈਗੇ ਨੇ ਉੱਥੇ ਹੀ ਰਹਿਣ ਆਪਦੇ ਥਾਵਾਂ ਤੇ। ਚਲੋ ਜੀ, ਹੁਣ ਆਪਾਂ ਜਾਂਦੇ ਹੈਗੇ ਮੱਥਾ ਟੇਕਣ। ਹਾਂ, ਹਰਮਨ ਵੀ ਆ ਗਈ। ਜੋਤ ਕਹਿੰਦਾ ਮੈਂ ਵਗ ਜਾਣਾ, ਤਿਆਰ ਕਰ ਲਿਆ ਮੈਂ। ਹਾਂਜੀ, ਇਹ ਹੈਗੀ ਆ ਅਗਲੇ ਦਿਨ ਦੀ ਵੀਡੀਓ। ਗੁੱਗੇ ਵਾਲੇ ਦਿਨ ਨਾ ਆਪਾਂ ਫਿਰ ਮੱਥਾ ਟੇਕਣ ਤੋਂ ਬਾਅਦ ਕੋਈ ਵੀਡੀਓ ਨਹੀਂ ਬਣਾਈ ਹੈਗੀ। ਬਸ ਸਾਰਾ ਦਿਨ ਕੋਈ ਕੰਮ ਧੰਦਾ ਨਹੀਂ ਕੀਤਾ ਹੈਗਾ। ਥੋੜ੍ਹਾ ਜਿਹਾ ਮੈਂ ਸੂਟ ਹੀ ਸਟਿਚ ਕੀਤਾ ਸੀ ਆਪਦਾ, ਬਾਹਾਂ ਜੜਨ ਵਾਲੀਆਂ ਰਹਿੰਦੀਆਂ ਸੀ ਉਹਦੀਆਂ, ਬਸ ਉਹਦੀ ਆਪਾਂ ਨਹੀਂ ਵੀਡੀਓ ਬਣਾਈ ਸੀ। ਤੇ ਫਿਰ ਮੈਨੂੰ ਐ ਹੋ ਗਿਆ ਵੀ ਚਲ ਆਪਾਂ ਹਰ ਰੋਜ਼ ਵੀਡੀਓ ਅਪਲੋਡ ਕਰ ਦਿਆ ਕਰੀਏ। ਤੇ ਫਿਰ ਮੈਂ ਅਗਲੇ ਦਿਨ ਥੋੜ੍ਹੀ ਜਿਹੀ ਕਲਿੱਪਾਂ ਵਿੱਚ ਜੋੜ ਕੇ ਵਲੌਗ ਪੂਰਾ ਕੀਤਾ। ਇਹ ਅਗਲੇ ਦਿਨ ਦੀਆਂ ਕਲਿੱਪਾਂ ਨੇ। ਸਵੇਰੇ ਸਵੇਰੇ ਮੈਂ ਬਣਾ ਰਹੀ ਸੀਗੀ ਰੋਟੀ ਗੈਸ 'ਤੇ। ਗੈਸ ਹੁਣ ਆਪਾਂ ਬਾਹਰ ਕੱਢਿਆ ਹੋਇਆ ਗਾ ਗਰਮੀ ਕਰਕੇ। ਰਸੋਈ ਤਾਂ ਜੀ ਬਹੁਤ ਔਖਾ ਖੜ੍ਹਨਾ, ਤੇ ਚੁੱਲ੍ਹੇ 'ਤੇ ਹੁਣ ਬਾਲਣ ਬੂਲਣ ਹੈ ਨਹੀਂ ਗਾ ਇੰਨਾ ਹੈ ਨਾ, ਪਾਥੀਆਂ ਨੂੰ ਵੀ ਸਲਾਬ ਜਿਹੀ ਹੈਗੀ।
ਤੇ ਛਟੀਆਂ ਆਪਣੇ ਖਤਮ ਸੀਗੀਆਂ। ਹੁਣ ਆਪਾਂ ਹੋ ਗਏ 15-20 ਦਿਨ, ਮਹੀਨੇ ਦਾ ਗੇੜ ਹੀ ਹੋ ਗਿਆ। ਮੈਂ ਗੈਸ ਬਾਹਰ ਕੱਢਿਆ ਹੋਇਆ ਗਾ। ਜਦੋਂ ਦੁਪਹਿਰੇ ਚਾਹ ਬਣਾਉਂਦੇ ਹਾਂ, ਉਦੋਂ ਵੀ ਆਪਣੇ ਇੱਧਰ ਪਰਛਾਵਾਂ ਢਲ ਜਾਂਦਾ ਗਾ। ਵੈਸੇ ਆਪਣੇ ਧੁੱਪ ਤਾਂ ਇੱਧਰ ਆਉਂਦੀ ਨਹੀਂ ਹੈਗੀ, ਵੈਸੇ ਗੈਸ ਤੱਕ ਵੀ ਮਸਾਂ ਹੀ ਧੁੱਪ ਆਉਂਦੀ ਹੈਗੀ, ਫਿਰ ਫਿਰ ਇੱਧਰ ਛਾਂ ਮੁੜ ਆਉਂਦੀ ਹੈ। ਤਾਂ ਕਰਕੇ ਵਧੀਆ ਮੌਜ ਹੈਗੀ, ਦੁਪਹਿਰੇ ਵੀ ਚਾਹ ਬਣ ਜਾਂਦੀ ਇੱਥੇ। ਅਤੇ ਇੱਥੇ ਮੈਂ ਪੱਖੀ ਲਾ ਲੈਂਦੀ ਹੁੰਦੀ ਹੈਗੀ ਸਵੇਰੇ ਸ਼ਾਮ, ਬਸ ਆਰਾਮਦਾਰੀ ਨਾਲ ਰੋਟੀ ਬਣ ਜਾਂਦੀ ਹੈਗੀ। ਗਰਮੀ ਬਹੁਤ ਹੋ ਗਈ ਜੀ, ਭਾਦੋਂ ਦੀ ਗਰਮੀ ਤਾਂ ਹੈ ਨਾ ਬਹੁਤ ਹੁੰਦੀ ਹੈਗੀ। ਜੂਨ ਜੁਲਾਈ 'ਚ ਵੀ ਨਹੀਂ ਇੰਨੀ ਗਰਮੀ ਪਈ, ਹੁਣ ਤਾਂ ਐਂ ਲੱਗਦਾ ਵੀ ਜਿਹੜੀ ਹੁਣ ਪੈ ਰਹੀ ਹੈਗੀ। ਅਤੇ ਮੈਂ ਬਣਾ ਰਹੀ ਸੀਗੀ ਰੋਟੀ ਅਤੇ ਜੋਤ ਤਿਆਰ ਹੁੰਦਾ ਸੀ, ਨਹਾਉਣ ਲੱਗਦਾ ਸੀਗਾ ਸਕੂਲ ਵਾਸਤੇ। ਮੈਂ ਉਹਨੂੰ ਪੁੱਛ ਰਹੀ ਸੀ ਵੀ ਤੇਰੇ ਪਰੌਂਠੇ ਪਹਿਲਾਂ ਬਣਾ ਕੇ ਰੱਖਦਾ ਕਿ ਬਾਅਦ 'ਚ ਬਣਾਵਾਂ? ਉਹ ਕਹਿੰਦਾ ਮੰਮੀ ਮੈਂ ਵੀ ਨਹਾ ਲਾਂ, ਤਿਆਰ ਹੋ ਜਾਂ, ਅਤੇ ਵੀ ਮੇਰੇ ਪਰੌਂਠੇ ਬਾਅਦ 'ਚ ਬਣਾਈ। ਫਿਰ ਮੈਂ ਕਿਹਾ ਚਲੋ ਓਨੇ ਆਪਾਂ ਰੋਟੀਆਂ ਦਾ ਕੰਮ ਨਿਬੇੜ ਦਿੰਦੇ ਹਾਂ ਜੀ ਹੈ ਨਾ, ਹੁਣ ਕਿਹੜਾ ਠੰਡੀਆਂ ਹੁੰਦੀਆਂ ਨੇਗੀਆਂ। ਅਤੇ ਆਪਣੇ ਟੂਟੀ ਆਉਣੀ ਸੀਗੀ ਅੱਜ ਬਾਅਦ 'ਚ, ਫਿਰ ਮੈਨੂੰ ਐ ਹੁੰਦਾ ਵੀ ਆਪਾਂ ਉਦੋਂ ਨੂੰ ਰੋਟੀ ਦਾ ਕੰਮ ਨਿਬੇੜ ਲਈਏ। ਫਿਰ ਹੁਣ ਨਾ ਜੇ ਆਪਾਂ ਮੱਝਾਂ ਦਾ ਨਿਬੇੜ ਕੇ ਰੋਟੀ ਬਣਾਵਾਂਗੇ, ਬਹੁਤ ਲੇਟ ਹੋ ਜਾਂਦੇ, ਫਿਰ ਆਪ ਨੂੰ ਵੀ ਭੁੱਖ ਲੱਗ ਜਾਂਦੀ ਹੈਗੀ। 10, 9, 9:30, 10 ਵਜੇ ਟੂਟੀ ਆਉਂਦੀ ਆਪਣੇ, ਜਿੱਦੇ ਬਾਅਦ 'ਚ ਆਉਂਦੀ ਹੈਗੀ। ਤਾਂ ਕਰਕੇ ਫਿਰ ਆਪਾਂ ਨੂੰ ਐ ਹੁੰਦਾ ਵੀ ਅੱਜ ਆਪਾਂ ਪਹਿਲਾਂ ਕੰਮ ਨਿਬੇੜ ਲਈਏ। ਇੱਥੇ ਨਾ ਮੈਨੂੰ ਜੋਤ ਕਹਿ ਰਿਹਾ ਸੀਗਾ ਤੇ ਮੰਮੀ ਸਕੂਲੋਂ ਰੱਖ ਲੈ ਮੈਨੂੰ, ਮੱਝਾਂ ਮੈਂ ਨਮਾ ਦੂੰਗਾ। ਜਿਹੜੇ ਦਿਨ ਇਹਨੂੰ ਛੁੱਟੀ ਸੀਗੀ, ਮੈਂ ਉਦੋਂ ਕਿਹਾ, ਮੈਂ ਆਖਿਆ ਮੇਰੀ ਲੱਤ ਦੁਖੀ ਜਾਂਦੀ ਹੈ, ਮੱਝਾਂ ਨਮਾ ਦੇ ਜੋਤ। ਮੈਂ ਨਹੀਂ ਨਮਾਉਂਦਾ, ਕਹਿੰਦਾ ਮੰਮੀ ਮੈਥੋਂ ਨਵਾਈਆਂ ਜਾਂਦੀਆਂ। ਮੈਂ ਕਿਹਾ ਅੱਛਾ, ਅੱਜ ਤੂੰ ਵੀ ਘਰੇ ਰਹਿ ਕੇ ਮੱਝਾਂ ਨਮਾਏਂਗਾ? ਉਹ ਤੂੰ ਆਖੇ ਲੱਗਦਾ ਜਦੋਂ ਘਰੇ ਹੁੰਦਾ ਗਾ। ਚੌੜ ਕਰੀ ਜਾਂਦਾ ਸੀਗਾ ਮੇਰੇ ਨਾਲ, ਦੇਖ ਲੈ ਮੰਮੀ ਮੌਕਾ ਸੰਭਾਲ ਲਾ। ਅਤੇ ਇਸ ਤੋਂ ਬਾਅਦ ਲੱਗ ਗਈ ਸੀ ਮੈਂ ਕੱਪੜੇ ਧੋਣ। ਟੂਟੀ ਆਪਣੀ ਹਜੇ ਵੀ ਨਹੀਂ ਆਈ ਸੀ। ਮੈਂ ਪੈਪ ਸਿੱਧੀ ਕਰਕੇ ਰੱਖਤੀ ਸੀਗੀ, ਫਿਰ ਆਪਾਂ ਨੂੰ ਜਲਦੀ ਪਤਾ ਲੱਗ ਜਾਂਦਾ ਟੂਟੀ ਦਾ, ਪਾਣੀ ਨਿਕਲਣ ਲੱਗ ਜਾਂਦਾ ਗਾ। ਅਤੇ ਮੱਝਾਂ ਆਪਣੀ ਹਜੇ ਬੈਠੀਆਂ ਸੀ, ਨਮਾਉਣ ਵਾਲੀਆਂ ਰਹਿੰਦੀਆਂ ਸੀਗੀਆਂ, ਟੂਟੀ ਨਹੀਂ ਆਈ ਸੀ। ਫਿਰ ਐਂ ਹੁੰਦਾ ਗਾ ਵੀ ਹੈ ਨਾ ਚਲੋ ਜੇ ਨਹੀਂ ਆਈ ਤਾਂ ਆਪਾਂ ਪਹਿਲਾਂ ਹੋਰ ਕੰਮ ਨਿਬੇੜ ਕੇ ਰੱਖ ਲਈਏ ਉਦੋਂ ਨੂੰ ਸਾਰੇ, ਫਿਰ ਆਪਣੇ ਇਕੱਲੀਆਂ ਮੱਝਾਂ ਹੀ ਰਹਿ ਜਾਂਦੀਆਂ ਨੇ ਨਮਾਉਣ ਵਾਲੀਆਂ। ਅਤੇ ਮੈਂ ਲੱਗ ਗਈ ਸੀਗੀ ਕੱਪੜੇ ਧੋਣ, ਆਪਾਂ ਹੱਥਾਂ ਨਹੀਂ ਧੋਣੇ ਹੁੰਦੇ ਕੱਪੜੇ ਹੁਣ। ਅਤੇ ਸਵੇਰੇ ਸਵੇਰੇ ਤਾਂ ਜੀ ਬਹੁਤ ਜ਼ੋਰ ਹੁੰਦਾ ਕੰਮ ਦਾ, ਇਹ ਹੁੰਦਾ ਗਾ ਵੀ ਆਹ ਵੀ ਕਰ ਲਈਏ ਹੈ ਨਾ, ਸ਼ਾਇਦ ਧੁੱਪ ਤੋਂ ਪਹਿਲਾਂ ਆਹ ਵੀ ਕਰ ਲਈਏ। ਬੱਚਿਆਂ ਦੇ ਕੱਪੜੇ ਬਹੁਤ ਹੋ ਜਾਂਦੇ ਹੈਗੇ, ਸਾਡਾ ਤਾਂ ਇੱਕ ਇੱਕ ਸੂਟ ਹੀ ਹੁੰਦਾ ਗਾ, ਟੀ ਸ਼ਰਟਾਂ ਹੀ ਬਾਹਲੀਆਂ ਬਦਲਦਾ ਜੋਤ ਤਾਂ, ਇੱਕ ਇੱਕ ਕੱਪੜੇ ਮੈਲੇ ਵੱਧ ਕਰਦਾ ਹੈਗਾ। ਅਤੇ ਟੀ ਸ਼ਰਟ ਵਾਲੇ ਕੱਪੜੇ ਤੋਂ ਦਾਗ ਜਿਹਾ ਮਸਾਂ ਲਹਿੰਦਾ ਹੈਗਾ ਅਤੇ ਬੁਰਸ਼ ਨਾਲ ਲਾਉਂਦੀ ਹੁੰਦੀ ਹੈਗੀ ਦਾਗ। ਅਤੇ ਜਿਹੜੇ ਨਾ ਜਿੱਪ ਜਾਂ ਬਟਨ ਵਗੈਰਾ ਵਾਲੀ ਟੀ ਸ਼ਰਟ ਹੁੰਦੀ ਆ, ਉਹ 'ਤੇ ਫਿਰ ਆਪਾਂ ਥਾਪਾ ਵੀ ਨਹੀਂ ਲਾ ਸਕਦੇ, ਅਤੇ ਬੁਰਸ਼ ਨਾਲ ਹੀ ਧੋਣੇ ਪੈਂਦੇ ਨੇਗੇ।
ਬਸ ਥੋੜ੍ਹੇ ਕੱਪੜੇ ਹੁੰਦੇ ਆ ਜੀ ਸਾਰਿਆਂ ਦੇ, ਇੱਕ ਇੱਕ ਸੂਟ ਮੰਨ ਲਓ, ਜੋਤ ਦੇ ਥੋੜ੍ਹੇ ਜਿਹੇ ਵੱਧ ਹੋ ਜਾਂਦੇ, ਟੀ-ਸ਼ਰਟ ਵੱਧ ਲਾਹੁੰਦਾ ਗਾ ਇਹ, ਬਦਲਦਾ ਰਹਿੰਦਾ ਗਾ। ਜਦੋਂ ਖਰਾਬ ਜਿਹਾ ਲੱਗੇ ਉਦੋਂ ਲਾਹ ਕੇ ਸਿੱਟ ਦਿੰਦਾ। ਕਿਉਂ ਇੱਕ ਤਾਂ ਸਕੂਲੋਂ ਆ ਕੇ ਬਦਲ ਲੈਂਦਾ ਸੂਟ, ਫਿਰ ਇਹ ਸ਼ਾਮ ਨੂੰ ਜਿੰਮ 'ਚ ਜਾਂਦਾ ਗਾ, ਉਦੋਂ ਬਦਲ ਜਾਂਦਾ ਗਾ, ਤਾਂ ਕਰਕੇ ਇਹਦੇ ਕੱਪੜੇ ਜ਼ਿਆਦਾ ਹੋ ਜਾਂਦੇ ਨੇ। ਅਤੇ ਹੱਥਾਂ 'ਤੇ ਧੋਣ ਕਰਕੇ ਹੁਣ ਆਪਾਂ ਹਰ ਰੋਜ਼ ਹੀ ਧੋ ਦਿੰਦੇ ਹਾਂ, ਫਿਰ ਹੱਥਾਂ 'ਤੇ ਤਾਂ ਜੀ ਇਕੱਠੇ ਧੋਣੇ ਬਹੁਤ ਔਖੇ ਹੋ ਜਾਂਦੇ ਨੇ। ਅਤੇ ਇੱਥੇ ਇੱਧਰੋਂ ਆਪਾਂ ਸਾਰਾ ਕੰਮ ਨਿਬੇੜ ਗਏ ਸੀਗੇ, ਰੋਟੀ ਪਾਣੀ ਬਣਾ ਗਈ ਸੀ ਮੈਂ, ਭਾਂਡੇ ਵੈਸੇ ਹਜੇ ਰਹਿੰਦੇ ਸੀ ਆਪਣੇ, ਕਿਉਂਕਿ ਪਰਾਤ ਨਹੀਂ ਭਿੱਜਦੀ ਫਿਰ ਉਗਲਦੀ ਹੈਗੀ। ਅਤੇ ਰੋਟੀ ਵੀ ਨਹੀਂ ਕਿਸੇ ਨੇ ਖਾਧੀ ਸੀ ਹਜੇ, ਇੱਕ ਵਾਰੀ ਆਪਾਂ ਬਣਾ ਕੇ ਰੱਖਤੀ ਸੀ ਰੋਟੀ। ਮੈਂ ਕਿਹਾ ਚੱਲ ਵੀ ਆਪਾਂ ਕੱਪੜਿਆਂ ਦਾ ਕੰਮ ਨਿਬੇੜ ਲਈਏ ਸਵੇਰੇ ਸਵੇਰੇ, ਤਾਂ ਬਹੁਤ ਕੰਮ ਹੋ ਜਾਂਦੇ ਨੇ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਮੇਰੇ ਭੈਣ ਭਰਾ ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਜੀ। ਜਿਹੜੇ ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਚੈਨਲ ਨੂੰ। ਤੁਹਾਡੀ ਭੈਣ ਭਰਾਵਾਂ ਦੀ ਸਪੋਰਟ ਨਾਲ ਹੀ ਆਪਾਂ ਅੱਗੇ ਜਾਵਾਂਗੇ ਜੀ, ਇੱਥੇ ਤੱਕ ਆਪਾਂ ਤੁਹਾਡੀ ਸਪੋਰਟ ਨਾਲ ਹੀ ਆਏ ਹਾਂ। ਅਤੇ ਇਸ ਲਈ ਬਹੁਤ ਬਹੁਤ ਧੰਨਵਾਦ ਸਾਰੇ ਭੈਣਾਂ ਦਾ, ਭਰਾਵਾਂ ਦਾ, ਜਿਹੜੇ ਵੀਡੀਓ ਨੂੰ ਫੁੱਲ ਵਾਚ ਕਰਦੇ ਆ। ਅਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਮੈਂਟ ਨਾਲ ਹੌਸਲਾ ਮਿਲਦਾ ਗਾ ਅਗਲੀ ਵੀਡੀਓ ਬਣਾਉਣ ਦਾ। ਆਪਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਆਪਣੇ ਕਿਹੜੇ ਭੈਣ ਭਰਾ ਨੇ ਆਪਣੀ ਵੀਡੀਓ ਦੇਖੀ ਹੈਗੀ। ਅਤੇ ਬਸ ਇਹ ਸੀਗੀ ਜੀ ਅੱਜ ਦੀ ਵੀਡੀਓ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਅਤੇ ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਧੰਨਵਾਦ ਜੀ।